ਬਾਲੀਵੁੱਡ ਅਦਾਕਾਰਾ ਉਪਾਸਨਾ ਸਿੰਘ, ਅਦਾਕਾਰਾ ਮੰਨਤ ਤੇ ਸੀਬਾ ਆਪਣੀ ਆਉਣ ਵਾਲੀ ਪੰਜਾਬੀ ਫਿਲਮ ‘ਬੜਾ ਕਰਾਰਾ ਪੂਤਨਾ’ ਦੀ ਕਾਮਯਾਬੀ ਲਈ ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਮੱਥਾ ਟੇਕਣ ਪਹੁੰਚੇ। ਉਪਾਸਨਾ ਸਿੰਘ ਨੇ ਕਿਹਾ ਕਿ ਦਰਬਾਰ ਸਾਹਿਬ ਆਉਂਦੇ ਹੀ ਸਿਰਫ਼ ਵਾਹਿਗੁਰੂ ਦਾ ਨਾਮ ਹੀ ਮਨ ਵਿੱਚ ਆਉਂਦਾ ਹੈ। ਫਿਲਮ ਸੱਤ ਨਵੰਬਰ ਨੂੰ ਰਿਲੀਜ਼ ਹੋ ਰਹੀ ਹੈ। ਕਾਮੇਡੀ, ਗਿੱਧੇ, ਪੰਜਾਬੀ ਸੱਭਿਆਚਾਰ ਤੇ ਭਾਵਨਾਵਾਂ ਨਾਲ ਭਰਪੂਰ ਇਹ ਕਹਾਣੀ ਔਰਤਾਂ ਅਤੇ ਮਰਦਾਂ ਦੋਵਾਂ ਦੇ ਦਿਲਾਂ ਨੂੰ ਛੂਹੇਗੀ। ਉਪਾਸਨਾ ਸਿੰਘ ਨੇ ਦਰਸ਼ਕਾਂ ਨੂੰ ਅਪੀਲ ਕੀਤੀ, ਜ਼ਰੂਰ ਵੇਖੋ ‘ਬੜਾ ਕਰਾਰਾ ਪੂਤਨਾ’, ਇਹ ਫਿਲਮ ਕਿਸੇ ਨੂੰ ਵੀ ਨਿਰਾਸ਼ ਨਹੀਂ ਕਰੇਗੀ।
ਹਾਂਜੀ।
ਫਿਲਮ ਦੀ ਕਾਮਯਾਬੀ ਲਈ ਤੁਸੀਂ
ਫਿਲਮ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ ਹੈ।
ਇਹਦੇ ਲਈ ਤਾਂ ਇਹ ਤਾਂ ਗੁਰੂ ਘਰ ਹੈ ਜੀ। ਇਹ ਤਾਂ ਇੱਥੇ ਆ ਕੇ ਤਾਂ ਬਾਕੀ ਸਾਰੀਆਂ ਚੀਜ਼ਾਂ ਭੁੱਲ ਜਾਂਦੀਆਂ ਮੈਨੂੰ ਮੈਨੂੰ ਫਿਲਮਾਂ, ਸ਼ੂਟਿੰਗਾਂ ਸਭ ਕੁਝ ਭੁੱਲ ਜਾਂਦਾ, ਇੱਕੋ ਹੀ ਬਸ ਯਾਦ ਆਉਂਦਾ ਵਾਹਿਗੁਰੂ। ਸੋ ਇਸ ਤੋਂ ਜ਼ਿਆਦਾ ਪਵਿੱਤਰ ਜਗ੍ਹਾ ਹੋਰ ਕੋਈ ਹੋ ਹੀ ਨਹੀਂ ਸਕਦੀ।
ਕੀ ਕਰਦੇ ਪਏ ਯਾਰ ਤੁਸੀਂ?
ਮੂੰਹ ਤੇ ਆ ਰਿਹਾ।
ਸਾਡੇ ਆ ਰਹੇ ਆ।
ਫਿਲਮ ਬਾਰੇ ਕੀ ਕਹਿਣਾ ਚਾਹੋਗੇ? ਫਿਲਮ ਜਿਹੜੀ ਆ ਰਹੀ, ਕੀ ਮੈਡਮ, ਫਿਲਮ ਆ ਰਹੀ, ਕੀ ਕਹਿਣਾ ਚਾਹੋਗੇ?
ਇੱਕ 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 ਕਰਕੇ ਪਲੀਜ਼ ਬੋਲੋ ਇੱਕ।
ਬੜਾ ਕਰਾਰਾ।
ਕੀ ਥੀਮ ਕੀ ਹੈ?
ਇਹੀ ਕਹਿਣਾ ਚਾਹੂੰਗੀ ਕਿ ਸੱਤ ਤਰੀਕ ਨੂੰ ਜੀ ਫਿਲਮ ਰਿਲੀਜ਼ ਹੋ ਰਹੀ ਹੈ ਬੜਾ ਕਰਾਰਾ ਪੂਤਨਾ, ਔਰ ਜਿਵੇਂ ਕਿ ਤੁਸੀਂ ਟ੍ਰੇਲਰ ਦੇਖਿਆ, ਲੋਕਾਂ ਨੇ ਬਹੁਤ ਪਿਆਰ ਦਿੱਤਾ, ਗਾਣੇ ਨੂੰ ਵੀ ਬਹੁਤ ਪਿਆਰ ਦਿੱਤਾ। ਮੈਨੂੰ ਪੂਰਾ ਯਕੀਨ ਹੈ ਕਿ ਇਸ ਫਿਲਮ ਨੂੰ ਵੀ ਸਾਰੇ ਦਰਸ਼ਕ ਬਹੁਤ ਪਸੰਦ ਕਰਨਗੇ।
ਮੈਡਮ, ਕੀ ਥੀਮ ਕੀ ਹੈ ਫਿਲਮ ਦਾ ਜੀ?
ਜ਼ਰੂਰ ਵੇਖਣ ਜਾਣਾ। ਥੀਮ ਇਹ ਜੀ ਇੱਕ ਸਮਾਜਿਕ ਫਿਲਮ ਹੈ। ਇਹ ਔਰਤਾਂ ਦੀ ਜ਼ਿੰਦਗੀ ਦੀ ਕਹਾਣੀ ਹੈ, ਉਹਨਾਂ ਦੀ ਇਮੋਸ਼ਨਸ ਦੀ, ਉਹਨਾਂ ਦੀ ਫੀਲਿੰਗਸ ਦੀ, ਉਹ ਕੀ ਫੀਲ ਕਰਦੀਆਂ, ਔਰ ਸਿਰਫ ਔਰਤਾਂ ਦੀ ਨਹੀਂ, ਇਹ ਮਰਦਾਂ ਦੀ ਵੀ ਕਹਾਣੀ ਹੈ। ਮੈਨੂੰ ਲੱਗਦਾ ਕਿ ਜਿਹੜਾ ਵੀ ਬੰਦਾ ਇਹ ਫਿਲਮ ਦੇਖੇਗਾ, ਉਹਨਾਂ ਦੇ ਰਿਸ਼ਤਿਆਂ 'ਚ ਸੁਧਾਰ ਹੋਏਗਾ। ਔਰ ਕਾਮੇਡੀ ਬਹੁਤ ਅੱਛੀ ਹੈ, ਜਿਵੇਂ ਤੁਸੀਂ ਟ੍ਰੇਲਰ 'ਚ ਦੇਖਿਆ ਹੈ। ਇਹਦੇ 'ਚ ਗਾਣੇ ਹੈ, ਗਿੱਧਾ ਹੈ, ਪੰਜਾਬੀ ਕਲਚਰ ਹੈ। ਉਹਦੇ ਇਲਾਵਾ ਹਰ ਉਹ ਚੀਜ਼ ਹੈ ਜਿਹੜਾ ਇੱਕ ਪੰਜਾਬੀ ਫਿਲਮ ਦੇਖਣ ਜਾਂਦਾ ਤਾਂ ਕਹਿੰਦਾ ਕਿ ਮੇਰੇ ਪੈਸੇ ਵਸੂਲ ਹੋ ਗਏ।
ਕਿਰਦਾਰ ਸਾਰਾ ਔਰਤਾਂ
ਮੈਡਮ, ਇਹਦੇ ਵਿੱਚ ਸਾਰੇ ਹੀਰੋ ਨੇ, ਹੀਰੋ ਕੋਈ ਨਹੀਂ ਹੈਗਾ ਜੀ, ਕੀ?
ਅਸੀਂ ਦੇਖੋ ਜੀ, ਇਸ ਕਹਾਣੀ ਦੀ ਜਿਹੜਾ ਸਬਜੈਕਟ ਹੈ ਉਹ ਹੀ ਹੀਰੋ ਹੈ। ਅੱਜ ਕੱਲ ਉਹ ਨਹੀਂ ਚੱਲਦਾ ਕਿ ਇੱਕ ਹੀਰੋ, ਹੀਰੋਇਨ, ਵਿਲਨ, ਉਹ ਵਾਲੀਆਂ ਫਿਲਮਾਂ ਨਹੀਂ ਚੱਲਦੀਆਂ। ਅੱਜ ਕੱਲ ਲੋਕ ਇੰਟੈਲੀਜੈਂਟ ਹੋ ਗਏ ਆ, ਉਹਨਾਂ ਨੂੰ ਉਹ ਸਬਜੈਕਟ ਚਾਹੀਦੇ ਜਿਹੜੇ ਉਹਨਾਂ ਦੀ ਜ਼ਿੰਦਗੀ ਦੇ ਨਾਲ ਰਿਲੇਟ ਕਰਦੇ ਹੋਣ। ਤੇ ਇਹ ਫਿਲਮ ਜਿਹੜੀ ਹੈਗੀ ਹੈ, ਲੋਕਾਂ ਦੀ ਜ਼ਿੰਦਗੀ ਦੀ ਕਹਾਣੀ ਹੈ ਔਰ ਸਾਡੀ ਫਿਲਮ ਦੀ ਜਿਹੜੀ ਕਹਾਣੀ ਹੈ, ਉਹ ਹੀ ਹੀਰੋ ਹੈ। ਔਰ ਆਲਰੇਡੀ ਇਹ ਫਿਲਮ ਹਿੱਟ ਹੈ। ਮਰਾਠੀ 'ਚ ਇਹ ਫਿਲਮ ਬਣ ਚੁੱਕੀ ਹੈ, ਜਿਹਨੇ ਕਰੋੜਾਂ ਦਾ ਬਿਜ਼ਨਸ ਕੀਤਾ ਹੈ। ਔਰ ਸੇਮ ਫਿਲਮ ਜਿਹੜੀ ਹੈ ਪ੍ਰਵੀਨ ਜੀ ਅ, ਨੇ ਡਾਇਰੈਕਟ ਕੀਤੀ ਹੈ ਤੇ ਅਮਨ ਜੀ ਇਹਦੇ ਡਾਇਰੈਕਟ ਰਾਈਟਰ ਨੇ। ਸਾਡੀ ਜਿਹੜੇ ਪ੍ਰੋਡਿਊਸਰ ਨੇ ਉਹ ਮਾਧੁਰੀ ਜੀ ਹੈਗੇ, ਉਹਨਾਂ ਨੇ ਹੀ ਉਹ ਮਰਾਠੀ ਫਿਲਮ ਬਣਾਈ ਸੀ ਔਰ ਬਹੁਤ ਚੱਲੀ ਸੀ।
ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਦਰਸ਼ਕਾਂ ਨੂੰ ਤਾਂ ਇਹੀ ਕਹਿਣਾ ਚਾਹੂੰਗੀ, ਅਸੀਂ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ, ਸਾਰੀਆਂ ਐਕਟ੍ਰੈਸਿਸ ਇੱਥੇ ਬਹੁਤ ਸੋਹਣੀਆਂ ਸੋਹਣੀਆਂ, ਤੇ ਅਹ, ਬਹੁਤ ਕੋਸ਼ਿਸ਼ ਕੀਤੀ ਹੈ ਕਿ ਇੱਕ ਅੱਛੀ ਫਿਲਮ ਬਣੇ। ਮੈਂ ਹੱਥ ਜੋੜ ਕੇ ਅਪੀਲ ਕਰੂੰਗੀ ਕਿ ਤੁਸੀਂ ਇਹ ਫਿਲਮ ਜ਼ਰੂਰ ਦੇਖਣ ਜਾਣਾ ਔਰ ਮੇਰਾ ਵਾਅਦਾ ਹੈ ਕਿ ਇਸ ਫਿਲਮ 'ਚ ਤੁਸੀਂ ਬਿਲਕੁਲ ਨਿਰਾਸ਼ ਨਹੀਂ ਹੋਵੋਗੇ।
ਮੈਡਮ, ਤੁਸੀਂ ਆਪਣੀ ਫਿਲਮ ਦੇ ਵਿੱਚ ਅਹ, ਸਾਨੂੰ ਲੇਡੀਜ਼ ਨੂੰ ਲੱਭ ਰਹੇ ਸੀ ਕਿ ਜਿਹੜੇ ਐਂਟਰਟੇਨ ਕਰਦੇ ਆ
ਜੀ।
ਕੀ ਕਿਹਾ? ਮੈਨੂੰ ਸੁਣਿਆ ਨਹੀਂ ਜੀ।
ਸਾਰੇ ਲੇਡੀਜ਼ ਨੂੰ ਲ- ਲੱਭ ਰਹੇ ਸੀ ਜਿਹੜੇ ਐਂਟਰਟੇਨ ਗਿੱਧੇ ਵਾਲੀ ਕੁੜੀਆਂ ਨੂੰ ਲੱਭ ਰਹੇ ਸੀ।
ਹਾਂ ਹਾਂ, ਡਾਇਰੈਕਟ ਕੀਤੀ ਹੈ ਪ੍ਰਵੀਨ ਜੀ ਨੇ ਤੇ ਇਹ ਗਿੱਧੇ ਤੇ ਫਿਲਮ ਹੈ।
ਨਹੀਂ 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 ਨਹੀਂ, ਉਹ ਕਹਿੰਦੇ ਕਿ ਤੁਸੀਂ ਤੁਸੀਂ ਭੈਣ ਤੁਸੀਂ ਗਿੱਧੇ ਵਾਸਤੇ ਕੁੜੀਆਂ ਲੱਭ ਰਹੇ ਸੀਗੇ ਤੇ ਫਿਰ ਐਂਡ 'ਚ ਮੈਡਮ ਦੀ
ਕੁੜੀਆਂ ਲੱਭ ਰਹੇ ਸੀਗੇ।
ਮੈਡਮ ਜੀ ਪਹਿਲਾਂ ਹੀ ਆ ਗਈਆਂ।
ਮੈਡਮ ਦੀਆਂ ਭੈਣਾਂ ਫਿਰ ਮੈਡਮ ਨੂੰ ਯਾਦ ਆ ਜਾਂਦੀਆਂ। ਫਿਰ ਮੈਡਮ ਦੀਆਂ ਪੰਜ ਭੈਣਾਂ ਮਿਲ ਕੇ ਉਹਨਾਂ ਦੇ ਨਾਲ ਫਿਰ ਗਿੱਧਾ ਪਾਉਂਦੀਆਂ ਤੇ ਕਹਿੰਦੇ ਨਾ ਖੂਨ ਖੂਨ ਨੂੰ ਪਛਾਣਦਾ ਹੁੰਦਾ। ਚਾਹੇ ਸਾਡੇ ਵਿੱਚ ਜਿੰਨੇ ਮਰਜ਼ੀ ਮਨ ਮੁਟਾਵ ਹੋਣ, ਭੈਣਾਂ ਜਦੋਂ ਆਪਸ ਦੇ ਵਿੱਚ ਮਿਲ ਜਾਂਦੀਆਂ ਤੇ ਫਿਰ ਵੱਡੇ ਵੱਡੇ ਕੰਪੀਟੀਸ਼ਨ ਸਰ ਕਰ ਜਾਂਦੀਆਂ, ਥੰਮ ਬਣ ਕੇ ਖੜੀਆਂ ਹੋ ਜਾਂਦੀਆਂ ਸਾਰੀਆਂ ਭੈਣਾਂ। ਇਹਦੇ ਵਿੱਚ ਜ਼ਿਆਦਾ ਦਿਖਾਇਆ ਗਿਆ ਕਿ ਚਾਹੇ ਕਿੰਨਾ ਮਰਜ਼ੀ ਜੋ ਵੀ ਰਿਲੇਸ਼ਨ ਹੈ, ਸਹੇਲੀਆਂ ਵੀ ਜੋ ਵੀ ਹੋਣ, ਬਟ ਜੋ ਭੈਣਾਂ ਭਰਾਵਾਂ ਦਾ ਆਪਸ ਚ ਪਿਆਰ ਹੁੰਦਾ, ਫੈਮਿਲੀ ਰਿਲੇਸ਼ਨਸ ਹੁੰਦੇ ਆ, ਉਹ ਬਹੁਤ ਵੱਡੀ ਚੀਜ਼ ਹੁੰਦੀ ਆ। ਜਦੋਂ ਤੁਹਾਡਾ ਖੂਨ ਤੁਹਾਨੂੰ ਬੁਲਾਉਂਦਾ, ਤੁਸੀਂ ਨਾਲ ਖੜੇ ਹੋ ਜਾਂਦੇ ਆ ਥੰਮ ਬਣ ਕੇ।
ਬੜੇ ਲੰਮੇ ਸਮੇਂ ਬਾਅਦ ਤੁਸੀਂ ਆਏ ਹੋ ਫਿਲਮਾਂ ਦੇ ਵਿੱਚ, ਅਹ ਕਿਵੇਂ ਦਾ ਕਨਸੈਪਟ ਸੋਚ ਕੇ ਫਿਲਮ ਨੂੰ ਸਾਈਨ ਕੀਤਾ?
ਮੈਂ ਐਕਚੁਅਲੀ ਮੈਨੂੰ ਇਦਾਂ ਦੀ ਫਿਲਮ ਦੀ ਜ਼ਰੂਰਤ ਸੀ ਕਿ ਜਿਹਦੇ ਵਿੱਚ ਮੈਨੂੰ ਕੁਝ ਕਰਨ ਨੂੰ ਮਿਲੇ ਤੇ ਮੈਨੂੰ ਲੱਗਦਾ ਕਿ ਮੇਰੀ ਇਹ ਵਾਲੀ ਖੋਜ ਪੂਰੀ ਹੋ ਗਈ। ਇਹ ਵਾਲਾ ਕੈਰੈਕਟਰ ਮੈਨੂੰ ਜਿਹੜਾ ਮਿਲਿਆ, ਬਹੁਤ ਵਧੀਆ ਕੈਰੈਕਟਰ। ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਫਿਲਮ ਲੋਕੀ ਬਹੁਤ ਵੇਖਣ, ਬਹੁਤ ਪਸੰਦ ਕਰਨ, ਕਿਉਂਕਿ ਬਹੁਤ ਵਧੀਆ ਫਿਲਮ ਹੈ ਔਰ ਵਧੀਆ ਸਾਡੇ ਸੱਭਿਆਚਾਰ ਨੂੰ ਦਰਸਾਉਂਦੀ ਹੋਈ ਫਿਲਮ ਹੈ। ਔਰ ਮੇਨ ਹੈ ਕਿ ਯੂਐਸਪੀ ਸਾਡਾ ਗਿੱਧਾ ਤੇ ਮਿਊਜ਼ਿਕ ਹੈ ਔਰ ਰਿਲੇਸ਼ਨਸ਼ਿਪਸ।
ਚਲੋ ਭੈਣ ਜੀ, ਆਜੋ।